ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਕਬੂਤਰਬਾਜ਼ੀ ਨੂੰ ਪਿਆਰ ਕਰਦੇ ਆ। ਤੇ ਅੱਜ ਬਾਜੀ ਚੱਲਦੀ ਸੀ ਪਿੰਡ ਚੰਨਣਵਾਲ ਦੁੱਸਰ, ਮੋਟਰਸਾਈਕਲ ਵਾਲੀ ਕਲੱਬ ਦੀ ਬਾਜੀ ਸੀ ਬਾਈ। 16 ਬਾਜੀਆਂ ਕਲੱਬ ਦੀਆਂ ਹਰੇਕ ਸਾਲ ਹੁੰਦੀਆਂ ਨੇ ਤੇ ਬਹੁਤ ਭਰਾਵਾਂ ਦਾ ਸਹਿਯੋਗ ਰਹਿੰਦਾ ਸਾਰੇ ਕਲੱਬ ਦੇ ਵਿੱਚ ਹੀ। ਤਕਰੀਬਨ 25 ਕਿਲੋਮੀਟਰ ਦੇ ਏਰੀਏ 'ਚ ਜਿੰਨੇ ਪਿੰਡ ਨੇ, ਸਾਰਿਆਂ ਦਾ ਪੂਰਾ ਸਹਿਯੋਗ ਰਹਿੰਦਾ ਸਾਨੂੰ ਤੇ ਸਾਰੇ ਪੂਰੇ ਤਨੋਂ ਮਨੋਂ ਧਨੋਂ ਸੇਵਾ ਕਰਦੇ ਨੇ। ਤੇ ਅੱਜ ਚੰਨਣਵਾਲ ਦੀ ਬਾਜੀ ਦੇ ਉੱਤੇ ਬਾਈ ਪਿੰਦਰ USA ਬਈਏਵਾਲ, ਉਹਨਾਂ ਦਾ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨ ਹੋਣ ਲੱਗਿਆ ਕਲੱਬ ਪ੍ਰਧਾਨ ਵੱਲੋਂ ਬੱਟੀ ਮਹਿਲ ਕਲਾਂ ਤੇ ਜਿੰਨੇ ਕਲੱਬ ਦੇ ਮੈਂਬਰ ਨੇ ਸਾਰੇ ਭਰਾ, ਤੇ ਉਹਨਾਂ ਦਾ ਵਿਸ਼ੇਸ਼ ਸਨਮਾਨ। ਹੁਣ ਤੁਹਾਨੂੰ ਦੱਸ ਵੀ ਦਿੰਦੇ ਆ ਵੀ ਸਨਮਾਨ ਹੁੰਦਾ ਕਾਹਦੀ ਖਾਤਰ ਹੁੰਦਾ। ਸਨਮਾਨ ਹੁੰਦਾ ਬਾਈ ਚੰਗੇ ਜਿਹੜੇ ਬੰਦੇ ਹੁੰਦੇ ਆ ਉਹਨਾਂ ਦਾ। ਬਾਈ ਬਾਜੀਆਂ ਦੇ ਵਿੱਚ ਵੀ ਸਾਨੂੰ ਪੂਰਾ ਸਹਿਯੋਗ ਕਰਦਾ ਤੇ ਬਾਕੀ ਕਿਸੇ ਗੱਲ ਤੋਂ ਲੁਕੀ ਨਹੀਂ ਗੱਲ ਇਹ। ਬਾਈ ਕੁੱਪ ਕਲਾਂ ਜਿਹੜਾ ਕਲੱਬ ਹੈ, ਉਹਦੇ ਵਿੱਚ ਵੀ ਬਾਈ ਇਨਾਮ ਦਿੰਦਾ, ਮੋਟਰਸਾਈਕਲ ਵਗੈਰਾ ਹੋਰ ਵੀ ਜੋ ਵੀ ਜਿੰਨਾ ਵੀ ਬਣਦਾ। ਤੇ ਸਾਨੂੰ ਵੀ ਬਾਈ ਦਾ ਕਿਹਾ ਹੋਇਆ ਵੀ ਜਿੰਨਾ ਤੁਸੀਂ ਕਲੱਬ ਦਾ ਵਧੀਆ ਤੁਸੀਂ ਰਿਸਪੌਂਸ ਦਓਗੇ, ਵਧੀਆ ਬਾਜੀਆਂ ਕਰਾਓਗੇ, ਤਾਂ ਹੋ ਸਕਦਾ ਗਾਹਾਂ ਨੂੰ ਆਪਾਂ ਸਾਰੀਆਂ ਬਾਜੀਆਂ ਦੇ ਉੱਤੇ ਤੁਹਾਡੇ ਮੋਟਰਸਾਈਕਲ ਆਪਾਂ ਰੱਖ ਦਿਆ ਕਰੀਏ।
ਇੱਕ ਹੀ ਆਪਣੇ ਦੋ ਮੋਟਰਸਾਈਕਲ ਸਹਿਯੋਗ ਹੈ ਇਹਦਾ, ਇੱਕ ਤਾਂ ਵਜੀਦਕੇ ਕਲਾਂ ਵਾਲੇ ਚ, ਇੱਕ ਸਹੌਰ ਵਾਲੇ ਚ।
ਇੱਕ ਵਜੀਦਕੇ ਕਲਾਂ ਤੇ ਇੱਕ ਸਹੌਰ। ਐਤਕੀ ਬਾਈ ਨੇ ਦੋ ਮੋਟਰਸਾਈਕਲ ਦਿੱਤੇ ਆ। ਤੇ ਇੱਕ ਗੱਲ ਤੁਹਾਨੂੰ ਹੋਰ ਪਤੇ ਦੀ ਦੱਸਦਾ ਵੀ ਇੱਕ ਤਾਂ ਹੁੰਦਾ ਬੰਦੇ ਨੇ ਮਤਲਬ ਖਾਤਰ ਕੋਈ ਚੀਜ਼ ਦੇਣੀ ਇਨਾਮ ਦੇ ਵਿੱਚ, ਹਨਾ, ਇੱਕ ਬੰਦੇ ਨੇ ਬਿਨਾਂ ਮਤਲਬ ਤੋਂ।
ਦੋਨਾਂ 'ਚ ਹਿੱਸਾ ਹੈਗਾ।
ਦੇਖੋ ਬਾਈ ਦਾ ਕੋਈ ਉਹ ਨਹੀਂ ਵੀ ਕਬੂਤਰ ਛੱਡਣਾ ਹੀ ਛੱਡਣਾ ਕੋਈ ਜ਼ਰੂਰੀ ਆ ਜਾਂ ਕੋਈ ਹੋਰ ਆ, ਹਨਾ। ਤੇ ਬਾਈ ਫੇਰ ਵੀ ਯਾਰ ਪੂਰਾ ਸਹਿਯੋਗ ਦਿੰਦਾ ਬਾਜੀਆਂ ਦੇ ਵਿੱਚ ਸਾਰੇ ਪਾਸੇ ਹੀ। ਕੋਈ ਇਹ ਨਹੀਂ ਵੀ ਕਿਸੇ ਕਲੱਬ ਦੇ ਵਿੱਚ ਜੇ ਬਾਜੀਆਂ ਛੱਡਣੀਆਂ ਤਾਂ ਸਹਿਯੋਗ ਦਿੰਦਾ, ਤੇ ਵੈਸੇ ਵੀ ਸਹਿਯੋਗ ਦਿੰਦਾ ਵੀ ਜੇ ਕਿਸੇ ਨੇ ਬਾਜੀ ਕਰਾਉਣੀ ਆ ਤਾਂ ਅਗਲਾ ਜਦੋਂ ਮਰਜ਼ੀ ਆਦਰ ਮਾਨ ਨਾਲ ਆ ਸਕਦਾ। ਤੇ ਬਾਈ ਜਿੰਨੇ ਜੋਗਾ ਹੈਗਾ ਮਦਦ ਬਾਜੀਆਂ ਦੇ ਉੱਤੇ ਕਰਦਾ। ਤੇ ਕਰੋ ਜੀ ਬਾਈ ਜੀ ਸਨਮਾਨ ਹੁਣ ਬਾਈ ਜੀ ਦਾ। ਮਾਰੋ ਤਾੜੀ। ਬਹੁਤ ਬਹੁਤ ਮੁਬਾਰਕਾਂ ਬਾਈ, ਤੇ ਅੱਗੇ ਤੋਂ ਵੀ ਬਾਬਾ ਸੁੱਖ ਰੱਖੇ, ਐਂ ਇਕੱਠੇ ਰਹੀਏ, ਸਾਰਾ ਕਲੱਬ ਐਂ ਬਣਿਆ ਰਹੇ ਤੇ ਸਾਨੂੰ ਹੋਰ ਸਹਿਯੋਗ ਦੇਵੇ ਤੇ ਬਾਜੀਆਂ ਸਾਰੀਆਂ ਜਿਹੜੀਆਂ।
ਤੇਰਾ ਕੱਪ ਵੀਡੀਓ ਬਣਾ ਦੇ ਬਾਈ। ਆਹ Gagga Raisar ਦਾ ਤੇ ਗਗਨ ਰਾਏਸਰ ਵੀਰੇ, ਇਹਨਾਂ ਦਾ ਵੀ ਸਨਮਾਨ ਕੀਤਾ ਜਾਂਦਾ। ਇਹਨਾਂ ਨੇ ਵੀ ਆਪਣਾ ਬਾਜੀਆਂ 'ਚ ਸਹਿਯੋਗ ਦਿੱਤਾ ਬਾਈ।
ਧੰਨਵਾਦ ਆ ਸਾਰੇ ਭਰਾਵਾਂ ਦਾ। ਤੇ ਇੱਕ ਬਾਈ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਹੱਥ ਬੰਨ੍ਹ
ਤੇ ਬਾਈ ਆ ਚੰਨਣਵਾਲ ਕੱਲ੍ਹ ਬਾਜੀ ਹੋਈ ਆ ਬਾਈ, ਵਿਆਹ ਜਿੰਨਾ ਪ੍ਰੋਗਰਾਮ ਕਰਾਇਆ ਸੀ ਚੰਨਣਵਾਲ ਦੇ ਸਾਰੇ ਪਿੰਡ ਨੇ। ਆਪ ਕਾਕਾ ਖੜਾ ਹੈਗਾ ਬਾਈ, ਜੀਤਾ ਵੀ ਖੜਾ ਹੈਗਾ। ਵਿਆਹ ਜਿੰਨਾ ਪ੍ਰੋਗਰਾਮ ਸੀ, ਘੱਟੋ ਘੱਟ 50-60 ਹਜ਼ਾਰ ਰੁਪਇਆ ਖਰਚਤਾ ਵੀ ਇਹਨਾਂ ਨੇ। ਇਹ ਗੱਲ ਤੇ ਵੀਰੇ ਤਾਲੀਆਂ ਨੇ।
ਬਹੁਤ ਬਹੁਤ ਧੰਨਵਾਦ।
ਇੱਕ ਗੱਲ ਹੋਰ ਆ ਬਾਈ, ਸਾਰੇ ਭਰਾਵਾਂ ਨੂੰ, ਜਿੰਨੇ ਵੀ ਭਰਾ ਵੀਡੀਓ ਦੇਖਦੇ ਆ, ਵੀ ਜੇ ਬਾਜੀ ਚੰਗੀ ਛੱਡਣੀ ਐ ਤਾਂ ਬਾਜੀ ਕਰਾਉਣਾ ਵੀ ਸਿੱਖੋ ਯਾਰ। ਵੀ ਇਹ ਨਾ ਹੋਵੇ ਵੀ ਆਪਾਂ ਬਾਜੀ ਤੇ ਪਿੰਜਰਾ ਤਾਂ ਹਰੇਕ ਲਿਜਾਣਾ ਚਾਹੁੰਦਾ ਵੀ ਮੈਂ ਉੱਥੇ ਬਾਜੀ ਛੱਡਾਂ, ਪਰ ਬਾਜੀ ਤੇ ਛੱਡ ਕਰਾਉਣ ਵੀ ਹਰੇਕ ਬੰਦਾ ਕਹਿੰਦਾ ਯਾਰ ਸਾਡੇ ਪਿੰਡ ਦੇ ਨਹੀਂ ਮੰਨਦੇ, ਸਾਡਾ ਫਲਾਨਾ ਨਹੀਂ ਮੰਨਦਾ, ਧਮਕਾ ਨਹੀਂ ਮੰਨਦਾ। ਚਾਹੇ ਤੁਸੀਂ ਪਿੰਡ ਬਾਜੀ ਕਰਾਉਣੀ ਆ ਚਾਹੇ ਨਹੀਂ ਕਰਾਉਣੀ, ਪਰ ਤੁਹਾਡਾ ਰੋਲ ਇਹ ਹੋਣਾ ਚਾਹੀਦਾ ਵੀ ਬਾਈ ਜਿਹੜਾ ਮਰਜ਼ੀ ਕਰਾ ਲਓ, ਅਸੀਂ ਤੁਹਾਡੇ ਨਾਲ ਆ। ਇਹ ਨਾ ਹੋਵੇ ਕੋਈ ਪਿੰਡ ਦਾ ਬੰਦਾ ਬਾਜੀ ਕਰਾਉਂਦਾ ਤੇ ਤੁਸੀਂ ਯਾਰ ਉੱਥੇ ਕਬੂਤਰ ਕੱਢਣ ਨੂੰ ਰਿਕਾਰਡਿੰਗਾਂ ਪਾਈ ਜਾਓ, ਬਾਅਦ ਚ ਮੰਨ ਸਾਰੇ ਨਹੀਂ ਜਾਣਾ ਹੁੰਦਾ, ਕਿਉਂ ਕੋਈ ਦੀ ਰਿਸ਼ਤੇਦਾਰੀ ਨਿਕਲੀ, ਕਿਸੇ ਦਾ ਕੋਈ ਯਾਰ ਮਿੱਤਰ ਸਿਫਾਰਸ਼ੀ ਪਾ ਆਂਦਾ ਵੀ ਬਾਜੀ। ਵੀਰ ਬਣ ਕੇ ਯਾਰ ਜਿੰਨੀਆਂ ਹੋ ਸਕਦੀਆਂ ਬਾਜੀਆਂ ਹੋਣ ਦੋ, ਸ਼ੌਂਕ ਵਧੀਆ ਚੱਲੀ ਜਾਂਦਾ ਹਰ ਸਾਲ, ਜਿਵੇਂ ਕਹਿੰਦੇ ਆਈਂ ਇਹਨੂੰ ਚੱਲੀ ਜਾਣ ਦੋ। ਰੌਲੇ ਰੱਪੇ ਜੋ ਕੁਝ ਵੀ ਆ, ਉਹ ਲੋਕਾਂ ਦਾ ਇਸ਼ੂ ਜਾਣ ਬੁੱਝ ਕੇ ਬਣਾਇਆ ਵਾ ਕੋਈ ਸ਼ਰਾਰਤੀ ਅਨਸਰਾਂ ਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਵਧੀਆ ਸਾਰੇ ਕਲੱਬਾਂ ਦੀਆਂ ਬਾਜੀਆਂ ਹੋਈ ਜਾਂਦੀਆਂ ਤੇ ਧੰਨਵਾਦ ਆ ਜੀ ਸਾਰੇ ਭਰਾਵਾਂ ਦਾ।
ਰਾਹ ਚੱਲ ਗਏ।